ਜੈ ਗੰਗਾ ਮੀਆਂ ਅੱਜ ਅਮੀ ਗਾਮ ਤਾਲਾ ਪਹੁੰਚੇ ਤੇ ਜਿਹਨੂੰ ਤਾਲਾ ਮੰਨੇ ਕ੍ਰੀਮ ਸਾਰੀ ਖੜੀ ਨਿਲੀ ਆ ਇਹਨੂੰ ਮੰਨੇ ਵਿਸ਼ਵਾਸ ਦਰਾਇਆ ਹੋਇਆ ਵੀ ਜਿਹਨੂੰ ਅਰਦਵਾਰੇ ਮੈਟਰ ਚੱਲ ਆਇਆ ਹੋਇਓ ਤੇ ਕੱਲ ਨੂੰ ਜੋ ਸ਼ੱਕਰਪੁਰਾ ਅਮੀ ਮੀਟਿੰਗ ਰੱਖੀ ਜਾ ਸਮਾਜੇਰ ਰਾਗੀਰ ਤੇ ਤੱਪੇਰ ਤੇ ਹੋਰ ਵੀ ਵਾਦਤਾ ਵਾਦ ਇਹ ਅਮੀ ਕਾ ਪਹੁੰਚਿਆ ਸਾਰੇ ਨੂੰ ਮੰਨੇ ਆਪਣੂ ਵਿਸ਼ਵਾਸ ਤੇ ਅਮੀ 라ਵੀਰ ਸ਼ਾ ਤੇ 라ਵੀਗਲ ਰਹੀਆਂ ਐ ਸਾਰਿਆਂ ਨੂੰ ਮੈਂ ਇੱਕ ਬੇਨਤੀ ਕਰੀ ਹਾਂ ਆਪਾਂ ਗੰਗਾ ਮਈਆ ਦੇ ਕੋ ਨਾਰੇ ਲਗੀਆਂ ਸਾਰੇ ਆਵਾਜ਼ ਗੱਲੇ ਦਿਓ ਜੈ ਗੰਗਾ ਮਈਆ ਕੀ ਜੈ ਵਾਹ ਗੰਗਾ ਮਈਆ ਕੀ ਜੈ ਸਾਥ ਸੰਗਤ ਜੀ ਜੋ ਅੱਜ ਮੰਦਰੋਂ ਟੀਚਾ ਲੈ ਕੇ ਚੱਲੇ ਹਿੰ ਗਪਾਲ ਮੰਦਰ ਹਰਦਵਾਰ ਉਹ ਟੀਚਾ ਲੈ ਕੇ ਚੱਲੇ ਹਿੰ ਆਪਾਂ 라ਵੀ ਸਮਾਜੇ ਨੇ ਸਾਰੇ ਹਣ ਮਾਨ ਹੱਥ ਬਣ ਕੇ ਬੇਨਤੀ ਆ ਨਗਰ ਆ ਤਾਲਾ ਮੜਲੇ ਕਿ ਜੋ ਇਹਨੂੰ ਉਪਮਾ ਚੁੱਕੀ ਆ ਉਹ ਆਪਾਂ ਵਤੇ ਸਬਤ ਸਾਫ ਦੇਵਾਂ ਕਿਉਂਕਿ ਰਾਜਾ ਬਖਸ਼ੀ ਜੀ ਗੱਲ ਵਾ ਤਾਈ ਆ ਕਿਉਂ ਨੋ ਕਿਉਂਕਿ 라ਵੀ ਵਾਲਿਓ ਨੇ ਧੋਨੇ ਮੜੇ ਕਿਲੋ ਕਾੜਨੋ ਆ ਤੇ ਉਹ ਕਿਲੋ ਮਾਰੇ ਬਜੁਰਗੋ ਲਗਾਇਓ ਆ ਉਹ ਕਾਟ ਦੇਵਾ ਮੈਂ ਕਿਨੇ ਔਰ ਮਾਰ 라ਵੀ ਵਾਲਿਓ ਨੇ ਸਾਰੇ ਉਹਨੇ ਮਾਰੇ ਹਲਕਾ ਵਾਲਿਓ ਨੇ ਬੇਨਤੀ ਆ ਸਾਰੇ ਪੰਜਾਬੇ ਵਾਲਿਓ ਨੇ ਵੀ ਆਪਾਂ ਇਹਨੂੰ ਰਵੱਟ ਕਰਕੇ ਸਾਫ ਦੇਵਾ ਤੇ ਜੁਣੋ ਅਪਰੋ ਆਪਕੇ ਦਾ ਉਹ ਲੈ ਕੇ ਆਈਆਂ ਸਾਰੇ ਉਹਨੇ ਹੀ ਮਾਰਾ ਬਣ ਕੇ ਬੇਨਤੀ ਆ ਤੇ ਜੋ ਆਏ ਹੀ ਮਾਰੇ ਆਜ ਨਗਰੇ ਨੂੰ ਮੰਨੋ ਰਾਜਾ ਬਖਸ਼ੀ ਜੀ ਪਵਾਰ ਜੀ ਰਾਮਪਾਲ ਮਤੌਲੀ ਜੀ ਮਾਰੇ ਚਾਚਾ ਜੀ ਨਹੀਂ ਆਏ ਵਕੀਲ ਮਿਸ਼ਾਲ ਜੀ ਇਹਨਾਂ ਰਾਇਓਨ ਬਹੁਤ ਬਹੁਤ ਧੰਨਵਾਦ ਆ ਜਦੋਂ ਕੋਈ ਇਹਨਾਂ ਬੀੜਾ ਚੁੱਕਿਓ ਆ ਇਹਨੋ ਵੱਧ ਚੜ ਕੇ ਸਾਥ ਦਿਓ ਮਾਰੇ ਨਗਰੇ ਵਾਲੇ ਵੱਧੇ ਤੇ ਵੱਧ ਜੱਤਾ ਲੋਡ ਪੜਾ ਮਨੇ ਫੋਨ ਕਰੋ ਮੈਂ ਹਾਜ਼ਰ ਹੋ ਜਾਂਗੀ ਇੰਨੀ ਗੱਲਾਂ ਕਹਿ ਤੋਏ ਧੰਨਵਾਦ ਹੋਰ ਗੰਗਾ ਮਈਆ ਕੀ ਜੈ